ਇਸ ਵੇਲੇ ਦੀ ਖਬਰ ਚੰਡੀਗੜ੍ਹ ਦੇ ਸੈਕਟਰ 15 ਤੋਂ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਕੁਝ ਨਿਹੰਗ ਸਿੰਘ ਆਪਣੀ ਸਰਦਈ ਦੀ ਸਟਾਲ ਸੈਕਟਰ 15 ਚੰਡੀਗੜ੍ਹ ਦੇ ਵਿੱਚ ਲਗਾ ਕੇ ਬੈਠੇ ਸੀ। ਜਦੋਂ ਨਗਰ ਨਿਗਮ ਦੇ ਅਧਿਕਾਰੀ ਇਸ ਸਟਾਲ ਨੂੰ ਚੁੱਕਣ ਵਾਸਤੇ ਆਏ ਤਾਂ ਦੱਸਿਆ ਜਾ ਰਿਹਾ ਕਿ ਬਹਿਸਬਾਜ਼ੀ ਨਿਹੰਗ ਸਿੰਘਾਂ ਦੇ ਨਾਲ ਨਗਰ ਨਿਗਮ ਦੇ ਅਧਿਕਾਰੀਆਂ ਦੀ ਹੋਈ। ਇਸ ਤੋਂ ਬਾਅਦ ਜਾ ਕੇ ਇੱਕ ਝੜਪ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਦੇ ਵਿੱਚ ਅਗਰ ਕੋਈ ਰੇਹੜੀ ਫੜੀ ਵਾਲਾ ਗੈਰ ਕਾਨੂੰਨੀ ਜਗ੍ਹਾ ਕੋਈ ਆਪਣੀ ਰੇਹੜੀ ਫੜੀ ਖੜੀ ਕਰਦਾ ਹੈ ਤਾਂ ਨਗਰ ਨਿਗਮ ਦੇ ਅਧਿਕਾਰੀ ਉਸ ਨੂੰ ਜ਼ਬਤ ਕਰ ਲੈਂਦੇ ਨੇ, ਉਸ ਦੇ ਉੱਤੇ ਕਾਰਵਾਈ ਕਰ ਦਿੰਦੇ ਨੇ। ਤੇ ਇਸੇ ਤਰੀਕੇ ਦੇ ਨਾਲ ਸੈਕਟਰ 15 ਚੰਡੀਗੜ੍ਹ ਦੇ ਦੱਸਿਆ ਜਾ ਰਿਹਾ ਕਿ ਸਰਦਈ ਦੀ ਸਟਾਲ ਨਿਹੰਗ ਸਿੰਘ ਲਾ ਕੇ ਬੈਠੇ ਸੀ, ਜਿਸ ਤੋਂ ਬਾਅਦ ਜਾ ਕੇ ਜਦੋਂ ਨਗਰ ਨਿਗਮ ਦੇ ਅਧਿਕਾਰੀ ਰੋਜ਼ਾਨਾ ਦੀ ਤਰ੍ਹਾਂ ਇਹ ਸਮਾਨ ਚੁੱਕਣ ਵਾਸਤੇ ਆਏ ਤਾਂ ਦੱਸਿਆ ਜਾ ਰਿਹਾ ਕਿ ਨਿਹੰਗ ਸਿੰਘਾਂ ਦੀ ਬਹਿਸਬਾਜ਼ੀ ਹੋਈ। ਇਸ ਤਰੀਕੇ ਦੀ ਖਬਰ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਕਈ ਚੈਨਲਾਂ ਉੱਤੇ ਵੀ ਇਹ ਗੱਲ ਦੱਸੀ ਜਾ ਰਹੀ ਹੈ। ਉਸੇ ਮੁਤਾਬਕ ਤੁਹਾਨੂੰ ਖਬਰ ਦਿਖਾ ਰਹੀ ਹਾਂ, ਜਿਸ ਤੋਂ ਬਾਅਦ ਜਾ ਕੇ ਦੱਸਿਆ ਜਾ ਰਿਹਾ ਕਿ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ ਨਿਹੰਗ ਸਿੰਘਾਂ ਦੀ ਝੜਪ ਹੋਈ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਕੈਮਰੇ ਦੇ ਵਿੱਚ ਕੈਦ ਤਸਵੀਰਾਂ ਹੋਈਆਂ ਨੇ। ਤਾਂ ਨਿਹੰਗ ਸਿੰਘਾਂ ਦੇ ਨਾਲ ਨਗਰ ਨਿਗਮ ਦੇ ਅਧਿਕਾਰੀ ਝੜਪਦੇ ਨਜ਼ਰ ਆਏ ਨੇ। ਨਿਹੰਗ ਸਿੰਘ ਵੀ ਜਿਹੜੇ ਕਾਫੀ ਤਲਖੀ ਦੇ ਵਿੱਚ ਸੀ, ਜਿਸ ਨੂੰ ਲੈ ਕੇ ਕਾਫੀ ਹੰਗਾਮਾ ਹੋ ਗਿਆ, ਜਿਸ ਤੋਂ ਬਾਅਦ ਨਜ਼ਦੀਕ ਦੇ ਲੋਕਾਂ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਬਣ ਗਿਆ ਸੀ। ਇਹ ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ। ਤੇ ਚੰਡੀਗੜ੍ਹ ਦੇ ਸੈਕਟਰ 15 ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕਿ ਜਿਸ ਤਰੀਕੇ ਨਾਲ ਤੁਸੀਂ ਦੇਖਿਆ ਹੋਵੇਗਾ, ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਨਿਹੰਗ ਸਿੰਘਾਂ ਨੇ ਆਪਣਾ ਕਾਰੋਬਾਰ ਖੋਲ੍ਹਿਆ ਹੋਇਆ ਹੈ। ਤਾਂ ਸਰਦਈ ਜਿਹੜੀ ਵੇਚ ਕੇ ਆਪਣਾ ਜਿਹੜਾ ਗੁਜ਼ਾਰਾ ਕਰਦੇ ਨੇ, ਇਸ ਤਰੀਕੇ ਦੇ ਨਾਲ ਹੀ ਚੰਡੀਗੜ੍ਹ ਦੇ ਵਿੱਚ ਵੀ ਉਹਨਾਂ ਨੇ ਆਪਣੀ ਸਟਾਲ ਜਿਹੜੀ ਲਗਾਈ ਹੋਈ ਸੀ। ਪਰ ਚੰਡੀਗੜ੍ਹ ਦੇ ਵਿੱਚ ਕਿਸੇ ਨੂੰ ਨਗਰ ਨਿਗਮ ਅਧਿਕਾਰੀ ਪਰਮਿਸ਼ਨ ਇਸ ਤਰੀਕੇ ਦੇ ਨਾਲ ਹਰ ਜਗ੍ਹਾ ਨਹੀਂ ਦਿੰਦੇ, ਗੈਰ ਕਾਨੂੰਨੀ ਜਗ੍ਹਾ ਰੋਕ ਲਗਾਉਂਦੇ ਨੇ। ਇਸ ਨੂੰ ਲੈ ਕੇ ਮੌਕੇ ਦੇਖੋ ਇਹ ਵੀਡੀਓ।
ਕਿਰਪਾਨ ਪਕੜ ਲਵਾਂ। ਰਹਿਣ ਦੇ ਤੂੰ।